ਜਿਨ੍ਹਾਂ ਨੇ ਸਾਡਾ ਬੱਚਾ ਭਵਕੀਰਤ, ਜਿਹੜਾ ਕਿ ਸਾਡੀ ਭੈਣ ਖੜੀ ਹੈ, ਤਾਂ ਛੋਟਾ ਬੱਚਾ ਸੀਗਾ, ਉਹ ਦੁਬਾਰਾ ਸਹੀ ਸਲਾਮਤ ਗੁਰੂ ਦੀ ਕਿਰਪਾ ਦੇ ਨਾਲ ਘਰ ਪਹੁੰਚਿਆਗਾ, ਪ੍ਰਮਾਤਮਾ ਦਾ ਸ਼ੁਕਰਗੁਜ਼ਾਰ। ਔਰ ਉਸ ਤੋਂ ਬਾਅਦ ਮੈਂ ਸਾਡੀ ਆਮ ਆਦਮੀ ਪਾਰਟੀ ਦੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਮੁੱਚੀ Punjab ਪੁਲਿਸ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਹੀ ਇੱਕ ਵੱਡਾ ਆਪਰੇਸ਼ਨ, ਇੱਕ ਸਖਤ ਆਪਰੇਸ਼ਨ ਕਰਦੇ ਹੋਏ 24 ਘੰਟੇ ਤੋਂ ਪਹਿਲਾਂ ਪਹਿਲਾਂ ਬੱਚਾ ਜਿਹੜਾ ਉਹ ਲਿਆ ਕੇ ਬੱਚੇ ਦੀ ਮਾਂ ਨੂੰ ਸੌਂਪਿਆ, ਪਰਿਵਾਰ ਨੂੰ ਸੌਂਪਿਆ। ਬਹੁਤ ਵੱਡਾ ਕੰਮ ਆ। ਪੁਰਾਣੇ ਸਮਿਆਂ ਦੇ ਅੰਦਰ ਬਹੁਤ ਸਾਰੇ ਇਸ ਤਰ੍ਹਾਂ ਦੇ ਗਲਤ ਕੰਮ ਹੋ ਜਾਂਦੇ ਸੀ, ਪਰ ਲੇਕਿਨ ਮੈਂ ਸਮਝਦਾ ਪਹਿਲੀ ਵਾਰ ਹੋਇਆਗਾ ਕਿ ਬੱਚੇ ਨੂੰ 24 ਘੰਟਿਆਂ 'ਚ ਆਪਣੀ ਮਾਤਾ ਨੂੰ ਸਪੁਰਦ ਕੀਤਾ ਗਿਆ। ਬਹੁਤ ਵੱਡਾ ਕੰਮ ਹੈ। ਮੈਂ Punjab ਪੁਲਿਸ ਦਾ, ਖਾਸ ਕਰਕੇ ਸਾਡੇ ਡੀਜੀਪੀ ਸਾਹਿਬਾਨ ਦਾ, ਤਿੰਨੇ ਜਿਹੜੇ ਸਾਡੇ ਐਸਐਸਪੀ ਸਾਹਿਬਾਨ, ਐਸਐਸਪੀ ਖੰਨਾ, ਮਲੇਰਕੋਟਲਾ, ਪਟਿਆਲਾ, ਡੀਆਈਜੀ ਸਾਹਿਬਾਨ, ਇਹਨਾਂ ਸਭ ਦਾ ਧੰਨਵਾਦ। ਔਰ ਦੂਸਰਾ ਮੈਂ ਦੇਖ ਰਿਹਾ ਸੀਗਾ ਕਿ ਜਦੋਂ ਦਾ ਬੱਚਾ ਅਗਵਾ ਹੋਇਆ, ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ Punjab ਪੁਲਿਸ ਦੇ ਟੱਚ ਵਿੱਚ, ਲਗਾਤਾਰ ਪਰਿਵਾਰ ਦੇ ਨਾਲ ਟੱਚ ਵਿੱਚ। ਅੱਜ ਵੀ ਉਹਨਾਂ ਨੇ ਪਰਿਵਾਰ ਨਾਲ ਗੱਲ ਕੀਤੀ ਹੈ, ਲਗਾਤਾਰ ਗੱਲਬਾਤ ਕਰ ਰਹੇ ਸੀਗੇ ਕਿ ਬਿਲਕੁਲ ਬੱਚੇ ਨੂੰ ਅਸੀਂ ਸਹੀ ਸਲਾਮਤ ਲੈ ਕੇ ਆਵਾਂਗੇ। ਉਹ ਮੈਂ ਸਮਝਦਾ ਅੱਜ ਸੱਚ ਸਾਬਤ ਹੋਈ, ਸਹੀ ਸਲਾਮਤ ਅੱਜ ਪਰਿਵਾਰ 'ਚ ਪਹੁੰਚੇ।
ਇੱਥੇ ਬੱਚਾ ਜਿਹੜਾ ਸੌਂਪਿਆ ਗਿਆ, ਕਿੰਨੀ ਕੁ ਪਹਿਲਾਂ ਤਾਂ ਮਾੜੀ ਘਟਨਾ ਹੈਗੀ ਅਤੇ ਅੰਜਾਮ ਦੇਣ ਵਾਲਿਆਂ ਨੂੰ ਜਿਹੜਾ ਹੈਗਾ ਭਾਵੇਂ ਕਿ ਸਬਕ ਵੀ ਮਿਲਿਆ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡਾ ਬੱਚਾ ਭਵਕੀਰਤ, ਜਿਹੜਾ ਕਿ ਸਾਡੀ ਭੈਣ ਖੜੀ ਹੈ, ਤਾਂ ਛੋਟਾ ਬੱਚਾ ਸੀਗਾ, ਉਹ ਦੁਬਾਰਾ ਸਹੀ ਸਲਾਮਤ ਗੁਰੂ ਦੀ ਕਿਰਪਾ ਦੇ ਨਾਲ ਘਰ ਪਹੁੰਚਿਆਗਾ, ਪ੍ਰਮਾਤਮਾ ਦਾ ਸ਼ੁਕਰਗੁਜ਼ਾਰ। ਔਰ ਉਸ ਤੋਂ ਬਾਅਦ ਮੈਂ ਸਾਡੀ ਆਮ ਆਦਮੀ ਪਾਰਟੀ ਦੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਮੁੱਚੀ Punjab ਪੁਲਿਸ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਹੀ ਇੱਕ ਵੱਡਾ ਆਪਰੇਸ਼ਨ, ਇੱਕ ਸਖਤ ਆਪਰੇਸ਼ਨ ਕਰਦੇ ਹੋਏ 24 ਘੰਟੇ ਤੋਂ ਪਹਿਲਾਂ ਪਹਿਲਾਂ ਬੱਚਾ ਜਿਹੜਾ ਉਹ ਲਿਆ ਕੇ ਬੱਚੇ ਦੀ ਮਾਂ ਨੂੰ ਸੌਂਪਿਆ, ਪਰਿਵਾਰ ਨੂੰ ਸੌਂਪਿਆ। ਬਹੁਤ ਵੱਡਾ ਕੰਮ ਆ। ਪੁਰਾਣੇ ਸਮਿਆਂ ਦੇ ਅੰਦਰ ਬਹੁਤ ਸਾਰੇ ਇਸ ਤਰ੍ਹਾਂ ਦੇ ਗਲਤ ਕੰਮ ਹੋ ਜਾਂਦੇ ਸੀ, ਪਰ ਲੇਕਿਨ ਮੈਂ ਸਮਝਦਾ ਪਹਿਲੀ ਵਾਰ ਹੋਇਆਗਾ ਕਿ ਬੱਚੇ ਨੂੰ 24 ਘੰਟਿਆਂ 'ਚ ਆਪਣੀ ਮਾਤਾ ਨੂੰ ਸਪੁਰਦ ਕੀਤਾ ਗਿਆ। ਬਹੁਤ ਵੱਡਾ ਕੰਮ ਹੈ। ਮੈਂ Punjab ਪੁਲਿਸ ਦਾ, ਖਾਸ ਕਰਕੇ ਸਾਡੇ ਡੀਜੀਪੀ ਸਾਹਿਬਾਨ ਦਾ, ਤਿੰਨੇ ਜਿਹੜੇ ਸਾਡੇ ਐਸਐਸਪੀ ਸਾਹਿਬਾਨ, ਐਸਐਸਪੀ ਖੰਨਾ, ਮਲੇਰਕੋਟਲਾ, ਪਟਿਆਲਾ, ਡੀਆਈਜੀ ਸਾਹਿਬਾਨ, ਇਹਨਾਂ ਸਭ ਦਾ ਧੰਨਵਾਦ। ਔਰ ਦੂਸਰਾ ਮੈਂ ਦੇਖ ਰਿਹਾ ਸੀਗਾ ਕਿ ਜਦੋਂ ਦਾ ਬੱਚਾ ਅਗਵਾ ਹੋਇਆ, ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ Punjab ਪੁਲਿਸ ਦੇ ਟੱਚ ਵਿੱਚ, ਲਗਾਤਾਰ ਪਰਿਵਾਰ ਦੇ ਨਾਲ ਟੱਚ ਵਿੱਚ। ਅੱਜ ਵੀ ਉਹਨਾਂ ਨੇ ਪਰਿਵਾਰ ਨਾਲ ਗੱਲ ਕੀਤੀ ਹੈ, ਲਗਾਤਾਰ ਗੱਲਬਾਤ ਕਰ ਰਹੇ ਸੀਗੇ ਕਿ ਬਿਲਕੁਲ ਬੱਚੇ ਨੂੰ ਅਸੀਂ ਸਹੀ ਸਲਾਮਤ ਲੈ ਕੇ ਆਵਾਂਗੇ। ਉਹ ਮੈਂ ਸਮਝਦਾ ਅੱਜ ਸੱਚ ਸਾਬਤ ਹੋਈ, ਸਹੀ ਸਲਾਮਤ ਅੱਜ ਪਰਿਵਾਰ 'ਚ ਪਹੁੰਚਿਆ ਗਿਆ। ਸੋ ਦੂਸਰੇ ਪਾਸੇ ਅਪਰਾਧੀਆਂ ਨੂੰ ਬਹੁਤ ਵੱਡਾ ਸੁਨੇਹਾ ਗਾ ਕਿ ਜਿਹੜਾ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ, ਜਿਹੜਾ ਵੀ ਕਾਨੂੰਨ ਤੋੜਨ ਦਾ ਯਤਨ ਕਰੂਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ, ਉਹਦੇ ਨਾਲ ਕੋਈ ਵੀ ਢਿੱਲ ਮੱਠ ਨਹੀਂ ਵਰਤੀ ਜਾਊਗੀ। ਔਰ Punjab ਦੇ ਅੰਦਰ ਲਾਅ ਐਂਡ ਆਰਡਰ ਨੂੰ ਕਾਇਮ ਰੱਖਣਾ ਸਾਡੀ ਪ੍ਰਾਇਮਰੀ ਤੇ ਮੁੱਢਲੀ ਜਿਹੜੀ ਆ ਉਹ ਜ਼ਿੰਮੇਵਾਰੀ ਆ।